ਗੜੇ ਮਾਰ ਦੇ ਨਾਲ ਸਾਰੀਆਂ ਪੱਕੀਆਂ ਪਕਾਈਆਂ ਫਸਲਾਂ ਤੇ ਕਿਸਾਨ ਦੀ ਤੇ ਪਾਣੀ ਪੈ ਗਿਆ। ਸੋ ਕਿਸਾਨ ਰੋ ਰਿਹਾ ਹੈ ਤੇ ਮੈਨੂੰ ਲੱਗਦਾ ਮੁੱਖ ਮੰਤਰੀ ਸੁੱਤਾ ਪਿਆ ਹੈ। ਸੋ ਮੈਂ ਬੇਨਤੀ ਕਰਾਂਗਾ, ਕਿਰਪਾ ਕਰਕੇ ਆਦਰਨੀਆ ਭਗਵੰਤ ਮਾਨ ਜੀ, ਆਪ ਦਾ ਜਿਹੜੀ ਕੁੰਭਕਰਨ ਦੀ ਨੀਂਦ ਹੈ ਇਹਦੇ ਤੋਂ ਜਾਗੋ ਤੇ ਕਿਰਪਾ ਕਰਕੇ ਤੁਸੀਂ ਕਹਿੰਦੇ ਸੀ ਬਿਨਾਂ ਗਿਰਦਾਵਰੀ ਤੋਂ ਮੁਆਵਜ਼ਾ ਦੇਵਾਂਗੇ, ਬਿਨਾਂ ਫਲਾਣੇ ਤੋਂ ਗਿਰਦਾਵਰੀ ਹੁੰਦੀ ਰਹੂਗੀ, ਕਿੰਨਾ ਚਿਰ ਲੋਕ ਉਡੀਕਣਗੇ? ਚਾਰ ਫਸਲਾਂ ਕਿਸਾਨਾਂ ਦੀਆਂ ਖਰਾਬ ਹੋ ਗਈਆਂ, ਕਿਤੇ ਤੁਸੀਂ ਐਮਐਸਪੀ ਦਾ ਵਾਅਦਾ ਕਰਕੇ ਨਹੀਂ ਚੱਕੀਆਂ ਤੇ ਕਿਤੇ ਉਹ ਮੀਂਹ ਚ ਰੁਲ ਗਈਆਂ, ਕਿਤੇ ਬਾਰਦਾਨੇ ਬਿਨਾਂ ਰੁਲ ਗਈਆਂ ਤੇ ਕਿਤੇ ਹੜ੍ਹਾਂ ਦੀ ਭੇਟ ਚੜ ਗਈਆਂ ਤੇ ਕਿਤੇ ਗੜੇ ਮਾਰ ਦੀ ਭੇਟ ਚੜ ਗਈਆਂ। ਲੇਕਿਨ ਸਰਕਾਰ ਸੁੱਤੀ ਪਈ ਹੈ। ਇੱਕ ਵਾਰੀ ਮੁੱਖ ਮੰਤਰੀ ਦੇ ਕੰਨ ਖੋਲਣ ਵਾਸਤੇ ਕਿਰਪਾ ਕਰਕੇ ਪਿੰਡਾਂ ਦੇ ਅੰਦਰ ਤੇ ਸ਼ਹਿਰਾਂ ਦੇ ਅੰਦਰ ਇਸ ਗੱਲ ਦਾ ਬਾਈਕਾਟ ਕਰੋ ਕਿ ਅਗਰ ਮੁਆਵਜ਼ਾ ਨਹੀਂ ਦੇਂਗਾ ਤਾਂ ਅਸੀਂ ਤੈਨੂੰ ਵੋਟ ਨਹੀਂ ਦਿਆਂਗੇ। ਇਸ ਗੱਲ ਤੇ ਪਹਿਰਾ ਦਿਓ ਔਰ ਅਸੀਂ ਤੁਹਾਡੀ ਮੁਆਵਜ਼ੇ ਦੀ ਲੜਾਈ ਲੜਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਅੱਜ ਗੱਲ ਕਰਨੀ ਚਾਹੁੰਦਾ ਕਿ ਕਿਸਾਨ ਦਾ ਜੋ ਹਾਲਾਤ ਹਨ, ਕਿਸਾਨ ਬਾਰਡਰ ਤੇ ਤਾਂ ਬੈਠਾ ਹੀ ਬੈਠਾ ਹੈ, ਕਿਸਾਨ ਦੇ ਜੋ ਹਾਲਾਤ ਬੀਜੇਪੀ ਸਰਕਾਰ ਨੇ ਬਣਾਏ ਨੇ ਉਹ ਪੰਜਾਬ ਦੇ ਲੋਕ ਕੀ ਦੁਨੀਆ ਭਰ ਦੇ ਲੋਕ ਜਾਣਦੇ ਨੇ, ਔਰ ਜਿਸ ਪ੍ਰਕਾਰ ਕਿਸਾਨਾਂ ਦਾ ਸੰਘਰਸ਼ ਹੈ ਇਹਦੇ ਤੋਂ ਵੀ ਸਾਰੇ ਲੋਕ ਵਾਕਿਫ ਨੇ। ਲੇਕਿਨ ਮੈਂ ਹਾਲਾਤ ਜਾਣੂ ਕਰਾਉਣਾ ਚਾਹੁੰਦਾ ਅੱਜ ਦੀ ਸਰਕਾਰ ਦੇ, ਜਾਣੀ ਕਿ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਸੀ ਕਿ ਅਸੀਂ ਮੂੰਗ ਦੀ ਦਾਲ ਤੇ ਅਸੀਂ ਐਮਐਸਪੀ ਦੇਵਾਂਗੇ। ਮੂੰਗ ਦੀ ਦਾਲ ਤਾਂ ਕਿਸੇ ਨੇ ਚੱਕੀ ਨਹੀਂ, ਗਿਆਰਾਂ ਪਰਸੈਂਟ ਕੇਵਲ ਮੂੰਗ ਦੀ ਦਾਲ ਚੱਕੀ ਗਈ, ਦੂਸਰੀ ਸਾਰੀ ਮੰਡੀਆਂ ਦੇ ਵਿੱਚ ਫਸਲ ਰੁਲੀ। ਜੇ ਸਾਰੀਆਂ ਫਸਲਾਂ ਦੀ ਗੱਲ ਕਰੀਏ ਤੇ ਦੂਜੀ ਜਿਹੜੀ ਫਸਲ ਸੀ ਉਹਦੇ ਵਿੱਚ ਲੋਕਾਂ ਨੂੰ ਬਾਰਦਾਨਾ ਨਹੀਂ ਮਿਲਿਆ। ਦੋ ਸਾਲ ਹੀ ਹੋਏ ਆ ਕੇਵਲ ਸਰਕਾਰ ਆਈ ਨੂੰ, ਬਾਰਦਾਨੇ ਨਹੀਂ ਮਿਲਿਆ, ਵੱਡੀਆਂ ਵੱਡੀਆਂ ਤਾਂਘਾਂ ਲਾਉਣੀਆਂ ਪਈਆਂ। ਮੈਂ ਮੰਡੀਆਂ 'ਚ ਜਾ ਕੇ ਕਿਸਾਨ ਰੁਲਦਾ ਆਪਦੀ ਅੱਖੀ ਵੇਖਿਆ। ਸੋ ਬਹੁਤ ਮਾੜਾ ਹਾਲ ਸੀ, ਮੀਂਹ ਪੈ ਗਿਆ, ਖਰਾਬ ਹੋ ਗਈ, ਲੋਕਾਂ ਨੇ ਪੈਸੇ ਭਰ ਭਰ ਕੇ ਸ਼ੈਲਰ ਵਾਲਿਆਂ ਨੂੰ ਜਾਂ ਦੂਜਿਆਂ ਨੂੰ ਆਪਦਾ ਝੋਨਾ ਚੁਕਾਇਆ, ਆੜ੍ਹਤੀਆਂ ਨੂੰ, ਉਹਦੇ ਦੀ ਕਾਟ ਲੱਗੀ। ਸੋ ਹੁਣ ਉਸ ਤੋਂ ਬਾਅਦ ਜਿਹੜੀ ਫਸਲ ਦੀ ਗੱਲ ਕਰਦੇ ਸੀ, ਜਿਹੜੀ ਤੀਜਾ ਕੰਮ ਹੋਇਆ ਉਦੋਂ ਫਿਰ ਹੜ੍ਹ ਆ ਗਏ। ਹੜ੍ਹ ਦੇ ਵਿੱਚ ਬਹੁਤ ਵੱਡੇ ਵਾਅਦੇ ਕੀਤੇ ਗਏ ਸਰਕਾਰ ਵੱਲੋਂ। ਇਹ ਇੱਥੋਂ ਤੱਕ ਵੀ ਕਹਿ ਦਿੱਤਾ ਗਿਆ ਕਿ ਮੁਰਗੀ ਦਾ ਤੇ ਬੱਕਰੀ ਦਾ ਮੁਆਵਜ਼ਾ ਵੀ ਦੇਵਾਂਗੇ, ਲੇਕਿਨ ਲੋਕ ਮੁਰਗੀ ਦਾ ਬੱਕਰੀ ਦਾ ਮੁਆਵਜ਼ਾ ਉਡੀਕਦੇ ਉਡੀਕਦੇ ਕਈ ਰੱਬ ਨੂੰ ਪਿਆਰੇ ਹੋ ਗਏ, ਲੇਕਿਨ ਫਸਲ ਦਾ ਮੁਆਵਜ਼ਾ ਵੀ ਨਹੀਂ ਮਿਲਿਆ। ਤੇ ਜਦੋਂ ਮਿਲਿਆ ਤਾਂ ਉਹਨਾਂ ਨਾਲ ਬੜਾ ਕੋਝਾ ਮਜ਼ਾਕ, ਕਿਸੇ ਨੂੰ ਪੰਜਾਹ ਰੁਪਏ, ਕਿਸੇ ਨੂੰ ਸਾਢੇ ਸੱਤ ਸੌ ਰੁਪਏ, ਇਸ ਤਰ੍ਹਾਂ ਦਾ ਜਿਹੜਾ ਲੋਕਾਂ ਨੂੰ ਚੈੱਕ ਮਿਲੇ। ਤੇ ਹੁਣ ਫੇਰ ਹੁਣ ਫੇਰ ਇਹ ਪੰਜ ਮਿੰਟਾਂ 'ਚ ਕਹਿੰਦੇ ਸੀ ਅਸੀਂ ਐਮਐਸਪੀ ਦਿਆਂਗੇ, ਫਿਰ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਐਮਐਸਪੀ ਚੀਜ਼ ਕੀ ਹੈ, ਤੇ ਨਹੀਂ ਤਾਂ ਅਸੀਂ ਪੰਜ ਮਿੰਟਾਂ ਦੀ ਗੱਲ ਹੀ ਨਹੀਂ ਕਰਨੀ ਸੀ, ਸਾਨੂੰ ਪਤਾ ਨਹੀਂ ਸੀ ਗਵਰਨਮੈਂਟ ਦੀ ਗਵਰਨਮੈਂਟ ਦੀ ਪ੍ਰਕਿਰਿਆ ਕੀ ਹੁੰਦੀ ਹੈ। ਤੇ ਹੁਣ ਫੇਰ ਅੱਜ ਪੰਜਾਬ ਦੇ ਵਿੱਚ ਮੁਕੰਮਲ ਤੌਰ ਤੇ ਕਿਸਾਨਾਂ ਦੀ ਫਸਲ ਖਰਾਬ ਹੋ ਗਈ ਹੈ, ਜਾਣੀ ਕਿ ਖਰਾਬਾ ਹੋ ਗਿਆ। ਗੜੇ ਮਾਰ ਦੇ ਨਾਲ ਸਾਰੀਆਂ ਪੱਕੀਆਂ ਪਕਾਈਆਂ ਫਸਲਾਂ ਤੇ ਕਿਸਾਨ ਦੀ ਤੇ ਪਾਣੀ ਪੈ ਗਿਆ। ਸੋ ਕਿਸਾਨ ਰੋ ਰਿਹਾ ਹੈ ਤੇ ਮੈਨੂੰ ਲੱਗਦਾ ਮੁੱਖ ਮੰਤਰੀ ਸੁੱਤਾ ਪਿਆ ਹੈ। ਸੋ ਮੈਂ ਬੇਨਤੀ ਕਰਾਂਗਾ, ਕਿਰਪਾ ਕਰਕੇ ਆਦਰਨੀਆ ਭਗਵੰਤ ਮਾਨ ਜੀ, ਆਪ ਦਾ ਜਿਹੜੀ ਕੁੰਭਕਰਨ ਦੀ ਨੀਂਦ ਹੈ ਇਹਦੇ ਤੋਂ ਜਾਗੋ ਤੇ ਕਿਰਪਾ ਕਰਕੇ ਤੁਸੀਂ ਕਹਿੰਦੇ ਸੀ ਬਿਨਾਂ ਗਿਰਦਾਵਰੀ ਤੋਂ ਮੁਆਵਜ਼ਾ ਦੇਵਾਂਗੇ, ਬਿਨਾਂ ਫਲਾਣੇ ਤੋਂ ਗਿਰਦਾਵਰੀ ਹੁੰਦੀ ਰਹੂਗੀ, ਕਿੰਨਾ ਚਿਰ ਲੋਕ ਉਡੀਕਣਗੇ? ਚਾਰ ਫਸਲਾਂ ਕਿਸਾਨਾਂ ਦੀਆਂ ਖਰਾਬ ਹੋ ਗਈਆਂ, ਕਿਤੇ ਤੁਸੀਂ ਐਮਐਸਪੀ ਦਾ ਵਾਅਦਾ ਕਰਕੇ ਨਹੀਂ ਚੱਕੀਆਂ, ਤੇ ਕਿਤੇ ਉਹ ਮੀਂਹ ਚ ਰੁਲ ਗਈਆਂ, ਕਿਤੇ ਬਾਰਦਾਨੇ ਬਿਨਾਂ ਰੁਲ ਗਈਆਂ, ਤੇ ਕਿਤੇ ਹੜ੍ਹਾਂ ਦੀ ਭੇਟ ਚੜ ਗਈਆਂ, ਤੇ ਕਿਤੇ ਗੜੇ ਮਾਰ ਦੀ ਭੇਟ ਚੜ ਗਈਆਂ, ਲੇਕਿਨ ਸਰਕਾਰ ਸੁੱਤੀ ਪਈ ਹੈ। ਸੋ ਜਾਗੋ ਔਰ ਇਹਨਾਂ ਨੂੰ ਜਲਦੀ ਤੋਂ ਜਲਦੀ ਮੁਆਵਜ਼ਾ ਦਿਓ, ਨਹੀਂ ਤਾਂ ਮੈਂ ਬੇਨਤੀ ਕਰਾਂਗਾ ਕਿਸਾਨਾਂ ਨੂੰ ਇੱਕ ਵਾਰ ਇਸ ਵਾਰ, ਕਿਉਂਕਿ ਸਰਕਾਰ ਤੁਸੀਂ ਬਣਾ ਚੁੱਕੇ ਹੋ, ਬਾਨਵੇਂ ਸੀਟਾਂ ਦੇ ਨਾਲ ਬਣਾ ਚੁੱਕੇ ਹੋ, ਦੋ ਹਜ਼ਾਰ ਸਤਾਈ ਚ ਫੇਰ ਤੁਸੀਂ ਹਿਸਾਬ ਕਿਤਾਬ ਕਰਕੇ ਜਿਹੜੀ ਪਾਰਟੀ ਚੰਗਾ ਕੰਮ ਕਰੇ ਉਹਨੂੰ ਤੁਸੀਂ ਜਿਤਾਉਣ ਦਾ ਕੰਮ ਕਰਨਾ, ਲੇਕਿਨ ਇੱਕ ਵਾਰੀ ਮੁੱਖ ਮੰਤਰੀ ਦੇ ਕੰਨ ਖੋਲਣ ਵਾਸਤੇ ਕਿਰਪਾ ਕਰਕੇ ਪਿੰਡਾਂ ਦੇ ਅੰਦਰ ਤੇ ਸ਼ਹਿਰਾਂ ਦੇ ਅੰਦਰ ਇਸ ਗੱਲ ਦਾ ਬਾਈਕਾਟ ਕਰੋ ਕਿ ਅਗਰ ਮੁਆਵਜ਼ਾ ਨਹੀਂ ਦੇਂਗਾ ਤਾਂ ਅਸੀਂ ਤੈਨੂੰ ਵੋਟ ਨਹੀਂ ਦਿਆਂਗੇ। ਇਸ ਗੱਲ ਤੇ ਪਹਿਰਾ ਦਿਓ ਔਰ ਅਸੀਂ ਤੁਹਾਡੀ ਮੁਆਵਜ਼ੇ ਦੀ ਲੜਾਈ ਲੜਾਂਗੇ। ਔਰ ਅਗਰ ਕਾਂਗਰਸ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ ਕੇਂਦਰ ਦੇ ਵਿੱਚ, ਅਸੀਂ ਕਿਹਾ ਕਿ ਐਮਐਸਪੀ ਜਾਣੀ ਕਿ ਲੀਗਲ ਗਰੰਟੀ, ਰਾਹੁਲ ਗਾਂਧੀ ਜੀ ਨੇ ਇਸ ਗੱਲ ਦੀ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਐਮਐਸਪੀ ਦੀ ਲੀਗਲ ਗਰੰਟੀ ਦਿਆਂਗੇ। ਉੱਨੀ ਸੌ ਸਤਾਹਠ ਦੇ ਵਿੱਚ ਵੀ ਕਾਂਗਰਸ ਪਾਰਟੀ ਨੇ ਇਹ ਵੱਡਾ ਫਤਵਾ ਦਿੱਤਾ ਸੀਗਾ, ਐਮਐਸਪੀ ਕਾਂਗਰਸ ਪਾਰਟੀ ਨੇ ਦਿੱਤੀ ਸੀ, ਔਰ ਅੱਜ ਵੀ ਕਾਂਗਰਸ ਪਾਰਟੀ ਨੇ, ਰਾਹੁਲ ਗਾਂਧੀ ਜੀ ਨੇ ਇਸ ਗੱਲ ਦੀ ਗਰੰਟੀ ਲਈ ਹੈ। ਜੀਐਸਟੀ, ਕਿਸਾਨ ਨੂੰ ਜੀਐਸਟੀ ਮੁਕਤ ਬਣਾਵਾਂਗੇ, ਜਾਣੀ ਕਿ ਜਿਹੜੇ ਸੰਦ ਲੈਣੇ ਆ ਖੇਤੀ ਵਾਸਤੇ ਉਹਨਾਂ ਤੇ ਕਿਸੇ ਤੇ ਜੀਐਸਟੀ ਨਹੀਂ ਲੱਗੇਗੀ। ਤੇ ਔਰ ਜਦੋਂ ਖਰਾਬਾ ਹੋ ਜਾਏਗਾ ਸਰਕਾਰ ਨੂੰ ਪੈਸੇ ਨਹੀਂ ਦੇਵਾਂਗੇ, ਸਿੱਧਾ ਡਾਇਰੈਕਟ ਆਉਣ ਵਾਲੇ ਸਮੇਂ 'ਚ ਕਿਸਾਨ ਦੇ ਖਾਤੇ 'ਚ ਕੇਂਦਰ ਸਰਕਾਰ ਚੋਂ ਸਿੱਧਾ ਸਰਵੇ ਦੇ ਮੁਤਾਬਕ ਮੁਆਵਜ਼ਾ ਸਿੱਧਾ ਦਿੱਤਾ ਜਾਏਗਾ। ਇਹ ਕਾਂਗਰਸ ਪਾਰਟੀ ਨੇ ਕਿਹਾ ਹੈ ਔਰ ਕੇਵਲ ਕਹਿੰਦੀ ਨਹੀਂ ਹੈ। ਮਗਰਲੇ ਸਮੇਂ ਦੀ ਗੱਲ ਕਰੀਏ ਤਾਂ ਡਾਕਟਰ ਮਨਮੋਹਨ ਸਿੰਘ ਵੇਲੇ ਬਹੱਤਰ ਹਜ਼ਾਰ ਕਰੋੜ ਰੁਪਈਆ ਪਹਿਲੀ ਸਰਕਾਰ, ਕੇਂਦਰ ਦੀ ਸਰਕਾਰ ਨੇ ਮਾਫ ਕੀਤਾ ਸੀ, ਔਰ ਬੇਸ਼ੱਕ ਅਸੀਂ ਥੋੜਾ ਕੀਤਾ, ਸਾਰੇ ਕਿਸਾਨਾਂ ਨੂੰ ਨਹੀਂ ਦੇ ਪਾਏ। ਪਹਿਲੀ ਸਰਕਾਰ ਕਾਂਗਰਸ ਪਾਰਟੀ ਨੇ ਪੰਤਾਲੀ ਸੌ ਪੰਤਾਲੀ ਸੌ ਕਰੋੜ ਰੁਪਇਆ ਪੰਜਾਬ ਦੇ ਕਿਸਾਨਾਂ ਦਾ ਮਾਫ ਕੀਤਾ ਸੀ। ਹੋਰ ਅੱਜ ਤੱਕ ਕਿਸੇ ਸਰਕਾਰ ਨੇ ਪੰਤਾਲੀ ਰੁਪਏ ਪੰਜਾਬ ਦੇ ਕਿਸਾਨਾਂ ਨੇ ਮਾਫ ਨਹੀਂ ਕੀਤੇ, ਔਰ ਬਦਲਾਅ ਵਾਲਿਆਂ ਦੀ ਸਰਕਾਰ ਨੇ ਤਾਂ ਹਜੇ ਤੱਕ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਜਿਵੇਂ ਪੰਜਾਬੀ ਚ ਕਿਹਾ ਜਾਂਦਾ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ। ਅਗਲੇ ਫੇਰ ਲੜਾਈ ਲੜਦੇ ਰਵਾਂਗੇ। ਕਿਸਾਨ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਤੇ ਤੁਹਾਡੇ ਨਾਲ ਆ।